ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬੀ ਦੇ ਇਸ ਬੁਲੇਟਿਨ 'ਚ ਮੈਂ ਹਨੀਲ ਕਮਲ ਤੇ ਆਓ ਬੁਲੇਟਿਨ ਦੀ ਸ਼ੁਰੂਆਤ 'ਚ ਸਭ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਮੈਡੀਕਲ ਪ੍ਰਵੇਸ਼ ਪ੍ਰੀਖਿਆ ਨੀਟ ਯੂਜੀ ਦੇ ਆਯੋਜਨ 'ਚ ਬੇਨਿਯਮੀਆਂ ਦੀ ਸੀਬੀਆਈ ਕਰੇਗੀ ਜਾਂਚ। ਸੀਬੀਆਈ ਨੇ ਵੱਖਰੀ ਨਵੀਂ ਐਫਆਈਆਰ ਕੀਤੀ ਦਰਜ। ਦਿੱਲੀ ਜਲ ਸੰਕਟ ਤੇ ਐਲਜੀ ਨੂੰ ਮਿਲਿਆ ਆਮ ਆਦਮੀ ਪਾਰਟੀ ਦਾ ਵਫਦ, ਹਰਿਆਣਾ ਤੋਂ ਬਣਦਾ ਪਾਣੀ ਦਵਾਉਣ ਦੀ ਕੀਤੀ ਮੰਗ। ਅਤੇ ਜਲੰਧਰ ਪੱਛਮੀ ਵਿਧਾਨ ਸਭਾ ਦੀ ਜ਼ਿਮਨੀ ਚੋਣ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਭਾਲੀ ਪ੍ਰਚਾਰ ਦੀ ਕਮਾਨ, ਜਲੰਧਰ 'ਚ ਪਾਰਟੀ ਆਗੂਆਂ ਨਾਲ ਕੀਤੀ ਮੀਟਿੰਗ। ਤੇ ਹੁਣ ਖਬਰਾਂ ਤਫਸੀਲ ਨਾਲ। ਸੀਬੀਆਈ ਨੇ 5 ਮਈ ਨੂੰ ਆਯੋਜਿਤ ਕੀਤੀ ਗਈ ਮੈਡੀਕਲ ਪ੍ਰਵੇਸ਼ ਪ੍ਰੀਖਿਆ ਨੀਟ ਯੂਜੀ ਦੇ ਆਯੋਜਨ 'ਚ ਬੇਨਿਯਮੀਆਂ ਦੇ ਸੰਬੰਧ 'ਚ ਇੱਕ ਐਫਆਈਆਰ ਦਰਜ ਕੀਤੀ ਹੈ। ਕੇਂਦਰ ਵੱਲੋਂ ਏਜੰਸੀ ਨੂੰ ਪ੍ਰੀਖਿਆ 'ਚ ਬੇਨਿਯਮੀਆਂ ਦੀ ਜਾਂਚ ਸੌਂਪਣ ਦੇ ਐਲਾਨ ਦੇ ਇੱਕ ਦਿਨ ਬਾਅਦ ਇਹ ਐਫਆਈਆਰ ਦਰਜ ਕੀਤੀ ਗਈ ਹੈ। ਅਧਿਕਾਰੀਆਂ ਨੇ ਦੱਸਿਆ ਕਿ ਕੇਂਦਰੀ ਸਿੱਖਿਆ ਮੰਤਰਾਲੇ ਵੱਲੋਂ ਜਾਰੀ ਸੰਦਰਭ ਦੇ ਆਧਾਰ ਤੇ ਹੀ ਸੀਬੀਆਈ ਨੇ ਅਣਪਛਾਤੇ ਵਿਅਕਤੀਆਂ ਖਿਲਾਫ ਇੱਕ ਨਵਾਂ ਮਾਮਲਾ ਦਰਜ ਕੀਤਾ ਹੈ। ਉਹਨਾਂ ਦੱਸਿਆ ਕਿ ਇੱਕ ਸਮੀਖਿਆ ਤੋਂ ਬਾਅਦ ਪ੍ਰੀਖਿਆ ਪ੍ਰਕਿਰਿਆ ਦੇ ਸੰਚਾਲਨ 'ਚ ਪਾਰਦਰਸ਼ਤਾ ਲਈ ਇਹ ਫੈਸਲਾ ਲਿਆ ਗਿਆ ਕਿ ਮਾਮਲੇ ਨੂੰ ਵਿਆਪਕ ਜਾਂਚ ਲਈ ਸੀਬੀਆਈ ਨੂੰ ਸੌਂਪ ਦਿੱਤਾ ਜਾਏ। ਆਮ ਆਦਮੀ ਪਾਰਟੀ ਦੇ ਆਗੂਆਂ ਨੇ ਅੱਜ ਦਿੱਲੀ ਵਿੱਚ ਪਾਣੀ ਦੇ ਸੰਕਟ ਨੂੰ ਲੈ ਕੇ ਉਪ ਰਾਜਪਾਲ ਵੀਕੇ ਸਕਸੈਨਾ ਨਾਲ ਮੁਲਾਕਾਤ ਕੀਤੀ। ਮੁਲਾਕਾਤ ਕਰਨ ਵਾਲੇ ਆਗੂਆਂ ਵਿੱਚ ਰਾਜ ਸਭਾ ਮੈਂਬਰ ਸੰਜੇ ਸਿੰਘ, ਐਨਡੀ ਗੁਪਤਾ, ਜਨਰਲ ਸਕੱਤਰ ਪੰਕਜ ਗੁਪਤਾ, ਕੈਬਨਿਟ ਮੰਤਰੀ ਸੌਰਭ ਭਾਰਦਵਾਜ ਅਤੇ ਕਈ ਵਿਧਾਇਕ ਸ਼ਾਮਲ ਸਨ। ਆਗੂਆਂ ਨੇ ਹਰਿਆਣਾ ਤੋਂ ਦਿੱਲੀ ਨੂੰ ਪਾਣੀ ਦੇਣ ਦੀ ਮੰਗ ਕੀਤੀ, ਜਿਸ ਤੇ ਐਲਜੀ ਸਕਸੇਨਾ ਨੇ ਆਪ ਆਗੂਆਂ ਨੂੰ ਹਰਿਆਣਾ ਸਰਕਾਰ ਤੋਂ ਦਿੱਲੀ ਨੂੰ ਸਹੀ ਮਾਤਰਾ 'ਚ ਪਾਣੀ ਮੁਹੱਈਆ ਕਰਵਾਉਣ ਦਾ ਭਰੋਸਾ ਦਿੱਤਾ। ਵਫਦ ਨੇ ਐਲਜੀ ਨੂੰ ਦੱਸਿਆ ਹੈ ਕਿ ਦਿੱਲੀ ਨੂੰ 1994 ਦੇ ਸਮਝੌਤੇ ਅਨੁਸਾਰ ਹੀ ਪਾਣੀ ਦਿੱਤਾ ਜਾ ਰਿਹਾ ਹੈ, ਜਦਕਿ ਉਸ ਸਮੇਂ ਦਿੱਲੀ ਦੀ ਆਬਾਦੀ 1 ਕਰੋੜ ਤੋਂ ਜ਼ਿਆਦਾ ਸੀ ਤੇ ਹੁਣ ਵੱਧ ਕੇ ਇਹ 3 ਕਰੋੜ ਦੇ ਲਗਭਗ ਹੋ ਗਈ ਹੈ। ਆਪ ਆਗੂਆਂ ਦੇ ਵਫਦ ਦਾ ਕਹਿਣਾ ਹੈ ਕਿ ਇਸ ਸਮੇਂ ਦਿੱਲੀ ਨੂੰ ਹਰਿਆਣਾ ਤੋਂ 113 MGD ਪਾਣੀ ਘੱਟ ਮਿਲ ਰਿਹਾ ਹੈ।
अच्छे वातावरण के अंदर बातचीत हुई। बातचीत में हमने एलजी साहब से निवेदन किया कि आप हरियाणा से बातचीत कीजिए। हरियाणा अभी भी करीब 113 MGD पानी दिल्ली में कम छोड़ रहे हैं, जिसकी वजह से लाखों लोगों को परेशानी हो रही है। और एलजी साहब ने हमें आश्वासन दिया है कि वे हरियाणा की सरकार से बात करेंगे और प्रयास करेंगे कि दिल्ली का पानी हमें मिल सके।
ਜਲੰਧਰ ਵੈਸਟ ਜਿਮਨੀ ਚੋਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਚਾਰ ਦੀ ਕਮਾਨ ਸੰਭਾਲ ਲਈ ਹੈ, ਜਿਸ ਨੂੰ ਲੈ ਕੇ ਮੁੱਖ ਮੰਤਰੀ ਨੇ ਜਲੰਧਰ ਵਿਖੇ ਅੱਜ ਪਾਰਟੀ ਦੇ ਆਗੂਆਂ ਨਾਲ ਮੀਟਿੰਗ ਕੀਤੀ। ਮੀਟਿੰਗ ਦੇ ਦੌਰਾਨ ਜ਼ਿਮਨੀ ਚੋਣ ਨੂੰ ਲੈ ਕੇ ਰਣਨੀਤੀ ਤੇ ਚਰਚਾ ਵੀ ਕੀਤੀ ਗਈ। ਇਸ ਮੌਕੇ ਮੁੱਖ ਮੰਤਰੀ ਨੇ ਪਾਰਟੀ ਦੇ ਲੀਡਰਾਂ ਨੂੰ 2 ਸਾਲਾਂ ਦੌਰਾਨ ਸਰਕਾਰ ਵੱਲੋਂ ਕੀਤੇ ਗਏ ਕੰਮਾਂ ਨੂੰ ਘਰ ਘਰ ਲੈ ਕੇ ਜਾਣ ਦੀ ਹਦਾਇਤ ਕੀਤੀ। ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਡੇਰੇ ਲਗਾ ਲਏ ਨੇ ਤੇ ਉਹ ਹੁਣ ਪਰਿਵਾਰ ਸਮੇਤ ਇੱਥੇ ਕਿਰਾਏ ਦੇ ਮਕਾਨ ਤੇ ਰਹਿਣਗੇ। ਕੁਰੂਕਸ਼ੇਤਰ ਤੋਂ ਭਾਜਪਾ ਦੇ ਸੰਸਦ ਮੈਂਬਰ ਨਵੀਨ ਜਿੰਦਲ ਨੇ ਕਿਹਾ ਹੈ ਕਿ ਉਹਨਾਂ ਦਾ ਸੁਪਨਾ ਹੈ ਕਿ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਵਪਾਰ ਖੁੱਲ੍ਹੇ ਤੇ ਆਪਸੀ ਸੰਬੰਧ ਚੰਗੇ ਹੋਣ। ਆਪਣੇ ਪਰਿਵਾਰ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਲਈ ਪਹੁੰਚੇ ਨਵੀਨ ਜਿੰਦਲ ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਰਹੇ ਸਨ। ਨਵੀਨ ਜਿੰਦਲ ਨੇ ਕਿਹਾ ਕਿ 20 ਸਾਲ ਬਾਅਦ ਉਹਨਾਂ ਨੂੰ ਦਰਬਾਰ ਸਾਹਿਬ ਆਉਣ ਦਾ ਮੌਕਾ ਮਿਲਿਆ ਹੈ ਅਤੇ ਇੱਥੇ ਆ ਕੇ ਵੱਖਰੀ ਸ਼ਾਂਤੀ ਅਤੇ ਸਕੂਨ ਮਿਲਦਾ ਹੈ। ਇਸ ਮੌਕੇ ਜਿੰਦਲ ਨੇ ਪਰਿਵਾਰ ਸਮੇਤ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ।
आज मैं अपनी पत्नी के साथ और साथियों के साथ हम जो है स्वर्ण मंदिर आज मत्था टेकने के लिए आज आए और बहुत ही अच्छा लगा। आज मुझे 20 साल के बाद मुझे आने का मुझे आज मौका मिला और पूरा जैसे ही आते हैं यहाँ पर एक वातावरण में जो है एक अलग ही एक जोश है, एक अलग ही सुकून है, तो बहुत अच्छा आकर के लगता है। यहाँ पर आकर के एक नई आदमी को प्रेरणा मिलती है, एक नई हिम्मत मिलती है कि हम सब मिलकर अपने देश के लिए काम करें। हमारे देश के हमारे जो है पड़ोसियों से भी हमारे रिश्ते अच्छे होने चाहिए और यहाँ से पाकिस्तान का जो बॉर्डर है हमारा अटारी और उनकी तरफ से वाघा जो बॉर्डर है यहाँ से बहुत नज़दीक है और ये मेरा सपना है कि हम जो है आसपास हमारे यहाँ जो एक दूसरे के साथ बिज़नेस बढ़े, ट्रेड बढ़े और हम आराम से जा कर के जो है वहाँ जा कर के मिल सके लोगों से, वो लोग यहाँ पर आकर के मिल सकें और हमारे आपस में और संबंध जो है अच्छे हों।
ਅੱਤ ਦੀ ਗਰਮੀ ਵਿੱਚ ਲੋਕਾਂ ਦੀ ਆਸਥਾ ਇਸ ਗਰਮੀ ਤੇ ਭਾਰੀ ਪੈ ਰਹੀ ਹੈ। ਸ਼੍ਰੀ ਹਰਿਮੰਦਰ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਸੰਗਤ ਦਰਸ਼ਨਾਂ ਲਈ ਪਹੁੰਚ ਰਹੀ ਹੈ। ਗਰਮੀ 'ਚ ਘੰਟਿਆਂ ਤੋਂ ਲਾਈਨਾਂ 'ਚ ਖੜੀਆਂ ਸੰਗਤਾਂ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਮੁਲਾਕਾਤ ਕੀਤੀ। ਇਸ ਦੌਰਾਨ ਉਹਨਾਂ ਨੇ ਗਰਮੀ ਨੂੰ ਦੇਖਦੇ ਹੋਏ ਐਸਜੀਪੀਸੀ ਵੱਲੋਂ ਸੰਗਤਾਂ ਦੇ ਲਈ ਕੀਤੇ ਗਏ ਪ੍ਰਬੰਧਾਂ ਦਾ ਜਾਇਜ਼ਾ ਵੀ ਲਿਆ। ਇਸ ਮੌਕੇ ਗਿਆਨੀ ਰਘਬੀਰ ਸਿੰਘ ਨੇ ਮੱਥਾ ਟੇਕਣ ਆਉਣ ਵਾਲੀਆਂ ਸੰਗਤਾਂ ਨੂੰ ਮੱਥਾ ਟੇਕਦੇ ਸਮੇਂ ਮਰਿਆਦਾ ਰੱਖਣ ਲਈ ਕਿਹਾ ਤੇ ਡਿਊਟੀ ਕਰ ਰਹੇ ਮੁਲਾਜ਼ਮਾਂ ਨੂੰ ਸਹਿਯੋਗ ਕਰਨ ਦੀ ਅਪੀਲ ਕੀਤੀ। ਕੈਥਲ ਦੀ ਮਹਾਦੇਵ ਕਲੋਨੀ ਵਿੱਚ ਚੋਰ ਘਰ ਵਿੱਚੋਂ 6 ਲੱਖ ਰੁਪਏ ਦੀ ਨਕਦੀ ਅਤੇ ਗਹਿਣਿਆਂ ਸਮੇਤ ਹੋਰ ਕੀਮਤੀ ਸਮਾਨ ਤੇ ਹੱਥ ਸਾਫ਼ ਕਰਕੇ ਫਰਾਰ ਹੋ ਗਏ। ਚੋਰਾਂ ਨੇ ਵਾਰਦਾਤ ਨੂੰ ਉਸ ਵੇਲੇ ਅੰਜਾਮ ਦਿੱਤਾ ਜਦੋਂ ਘਰ ਦੇ ਲੋਕ ਕੁਝ ਦਿਨਾਂ ਦੇ ਲਈ ਸ਼ਿਰੜੀ ਗਏ ਹੋਏ ਸੀ। ਜਦੋਂ ਅੱਜ ਉਹ ਵਾਪਸ ਪਰਤੇ ਤਾਂ ਉਹਨਾਂ ਨੇ ਦੇਖਿਆ ਕਿ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ। ਪੀੜਿਤ ਪਰਿਵਾਰ ਨੇ ਦੱਸਿਆ ਕਿ ਉਸਨੇ ਆਪਣੀ ਬੇਟੀ ਨੂੰ ਬਾਹਰ ਭੇਜਣ ਲਈ 6 ਲੱਖ ਰੁਪਇਆ ਕੈਸ਼ ਰੱਖਿਆ ਹੋਇਆ ਸੀ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਅਣਪਛਾਤੇ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਚੋਰਾਂ ਨੂੰ ਫੜਨ ਲਈ ਆਸ-ਪਾਸ ਦੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਖੰਗਾਲੀ ਜਾ ਰਹੀ ਹੈ।
ਸਰਦੂਲਗੜ੍ਹ ਦੀ ਸਥਾਨਕ ਅਨਾਜ ਮੰਡੀ 'ਚ ਬਿਜਲੀ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੰਡੀ ਬੋਰਡ ਦੇ ਸੀਵਰੇਜ ਦੀ ਸਫਾਈ ਵਾਸਤੇ ਠੇਕੇਦਾਰ ਵੱਲੋਂ ਟਰਾਂਸਫਾਰਮਰ 'ਚ ਸਿੱਧੀਆਂ ਕੁੰਡੀਆਂ ਲਗਾ ਕੇ ਮਸ਼ੀਨ ਚਲਾਈ ਜਾ ਰਹੀ ਸੀ। ਉਧਰ ਪਤਾ ਲੱਗਣ ਤੇ ਬਿਜਲੀ ਵਿਭਾਗ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ। ਅਧਿਕਾਰੀਆਂ ਨੇ ਮਸ਼ੀਨ ਨੂੰ ਰੁਕਵਾ ਕੇ ਮਸ਼ੀਨ ਸਮੇਤ ਕੁੰਡੀ ਲਾਉਣ ਵਾਲੇ ਲਈ ਇਸਤੇਮਾਲ ਕਰਨ ਵਾਲੀਆਂ ਤਾਰਾਂ ਨੂੰ ਕਬਜ਼ੇ ਵਿੱਚ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਟਲੀ ਵਿਖੇ ਖੇਤਾਂ ਵਿੱਚ ਕੰਮ ਕਰਦੇ ਭਾਰਤੀ ਨੌਜਵਾਨ ਨਾਲ ਵਾਪਰੇ ਹਾਦਸੇ ਤੋਂ ਬਾਅਦ ਹੋਈ ਦਰਦਨਾਕ ਮੌਤ ਸੰਬੰਧੀ ਇਨਸਾਫ ਦੀ ਮੰਗ ਨੂੰ ਲੈ ਕੇ ਇਨਸਾਫ ਪਸੰਦ ਲੋਕਾਂ ਨੇ ਇਟਲੀ ਦੀ ਸਿਰਮੌਰ ਜਥੇਬੰਦੀ CGIL ਦੇ ਝੰਡੇ ਹੇਠ ਲਾਤੀਨਾ ਦੇ DC ਦਫ਼ਤਰ ਦੇ ਅੱਗੇ ਵਿਸ਼ਾਲ ਰੋਸ ਮੁਜ਼ਾਹਰਾ ਕੀਤਾ। ਦੱਸ ਦਈਏ ਕਿ 31 ਸਾਲਾ ਭਾਰਤੀ ਨੌਜਵਾਨ ਸਤਨਾਮ ਸਿੰਘ ਦੀ ਖੇਤਾਂ ਵਿੱਚ ਕੰਮ ਕਰਦੇ ਸਮੇਂ ਇੱਕ ਬਾਂਹ ਕੱਟੀ ਗਈ ਸੀ। ਖੇਤਾਂ ਦਾ ਮਾਲਿਕ ਉਕਤ ਨੌਜਵਾਨ ਨੂੰ ਹਸਪਤਾਲ ਲਿਜਾਣ ਦੀ ਬਜਾਏ ਘਰ ਦੇ ਬਾਹਰ ਹੀ ਸੁੱਟ ਕੇ ਚਲਾ ਗਿਆ, ਜਿਸ ਕਾਰਨ ਉਸ ਦੀ ਦਰਦਨਾਕ ਮੌਤ ਹੋ ਗਈ। ਪ੍ਰਦਰਸ਼ਨ ਕਰ ਰਹੇ ਲੋਕਾਂ ਨੇ ਮੰਗ ਕੀਤੀ ਹੈ ਕਿ ਕਿਰਤੀ ਇਨਸਾਨ ਮਰਹੂਮ ਸਤਨਾਮ ਸਿੰਘ ਲਾ ਅਜਿਹਾ ਵਤੀਰਾ ਅਪਣਾਉਣ ਵਾਲੇ ਇਟਾਲੀਅਨ ਮਾਲਿਕ ਦੇ ਖਿਲਾਫ ਸਖਤ ਕਾਨੂੰਨ ਕਾਰਵਾਈ ਕੀਤੀ ਜਾਵੇ। ਇਸ ਦੌਰਾਨ ਇਟਲੀ ਦੀ ਪਾਰਲੀਮੈਂਟ ਦੇ 3 ਸੰਸਦ ਮੈਂਬਰਾਂ ਨੇ ਪ੍ਰਦਰਸ਼ਨ ਕਰ ਰਹੇ ਲੋਕਾਂ ਨੂੰ ਭਰੋਸਾ ਦਿਵਾਇਆ ਹੈ ਕਿ ਉਹ ਇਟਾਲੀਅਨ ਮਾਲਕ ਵੱਲੋਂ ਮ੍ਰਿਤਕ ਸਤਨਾਮ ਸਿੰਘ ਨਾਲ ਕੀਤੀ ਬੇਇਨਸਾਫੀ ਦਾ ਮੁੱਦਾ ਪਾਰਲੀਮੈਂਟ ਵਿੱਚ ਚੁੱਕਣਗੇ ਤੇ ਭਵਿੱਖ ਵਿੱਚ ਕਿਸੇ ਵੀ ਹੋਰ ਕਿਰਤੀ ਨਾਲ ਅਜਿਹੀ ਘਟਨਾ ਨਾ ਘਟੇ, ਇਸ ਸੰਬੰਧੀ ਕਾਰਵਾਈ ਕਾਨੂੰਨ ਨੂੰ ਹੋਰ ਵੀ ਸਖਤ ਕਰਨ ਸੰਬੰਧੀ ਵਿਚਾਰ ਕੀਤਾ ਜਾਵੇਗਾ।
ਅਸੀਂ ਇੱਥੇ ਨਿਹੰਗ ਫੌਜ ਸਾਰੇ ਇਟਲੀ ਦੀ ਨਿਹੰਗ ਜਥੇਬੰਦੀਆਂ ਵੱਲੋਂ ਪਹੁੰਚੇ ਹਾਂ ਜੀ। ਸਾਨੂੰ ਜਥੇਦਾਰ ਜੀ ਵੱਲੋਂ ਹੁਕਮ ਹੋਏ ਸੀ ਕਿ ਜਾ ਕੇ ਆਪਾਂ ਆਪਣੀ ਕਮਿਊਨਿਟੀ ਦੇ ਨਾਲ ਖੜੀਏ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਤਨਾਮ ਸਿੰਘ ਨਾਲ ਜੋ ਇੰਨਾ ਵੱਡਾ ਵਾਪਰਿਆ ਹਾਦਸਾ, ਉਹਦੀ ਬਾਂਹ ਵੱਢੀ ਗਈ ਤੇ ਉਹਦਾ ਮਾਲਕ ਨੇ ਉਹਨੂੰ ਇਕੱਠੇ ਕਰਕੇ ਫਰਗੋਨੇ ਸੱਟ ਕੇ ਤੇ ਉਹਦੇ ਘਰ ਦੇ ਮੂਹਰੇ ਸੱਟਿਆ ਆ। ਤੇ ਉਹ ਬਹੁਤ ਹੀ ਵੱਡਾ ਹੀ ਮਤਲਬ ਕੀ ਕਹਿ ਦੋ ਤਰਾਸਦੀ ਹੈ ਇੱਕ ਤਰ੍ਹਾਂ ਤੋਂ ਬਾਬਾ ਜੀ, ਕਿ ਜਿਹੜੇ ਕੰਮ ਕਰਦੇ ਨੇ ਖੇਤਾਂ ਦੇ ਵਿੱਚ ਤੇ ਉਹਨਾਂ ਦੇ ਕੋਈ ਮਤਲਬ ਜਿਹੜੇ ਹਲੇ ਆਏ ਹੁੰਦੇ ਡੌਂਕੀਆਂ ਦੇ, ਉਹਨਾਂ ਨੂੰ ਕੋਈ ਮਤਲਬ ਕਿ ਕੋਈ ਸਾਥ ਨਹੀਂ ਦਿੰਦਾ ਉਹਨਾਂ ਦਾ। ਤੇ ਹਾਂਜੀ ਜਿਹੜੇ ਮਾਲਕ ਨੇ ਉਹ ਮਤਲਬ ਰੇਸਿਜ਼ਮ ਕਰਦੇ ਨੇ ਉਹਨਾਂ ਨਾਲ। ਤੇ ਜੇ ਅਸੀਂ ਮਤਲਬ ਆਪਣੇ ਭਰਾ ਸਾਰੇ ਇਕੱਠੇ ਹੋ ਕੇ ਜੇ ਨਾ ਖੜੇ ਹੋਏ ਤਾਂ ਫਿਰ ਇਹ ਕੰਮ ਚੱਲਦੇ ਰਹਿਣੇ ਆ। ਨਵੇਂ ਤੋਂ ਨਵੇਂ ਸਤਨਾਮ ਸਿੰਘ ਵਰਗੇ ਬਾਹਾਂ ਵੱਢੀਆਂ ਜਾਣੀਆਂ ਤੇ ਉਹਨਾਂ ਨੂੰ ਘਰ ਮੂਹਰੇ ਛੱਡ ਕੇ ਚਲ ਜਿਆ ਕਰਨਗੇ ਜੀ।
ਤੁਸੀਂ ਕੀ ਮੰਗ ਕਰਦੇ ਆ ਜੀ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਛੇਤੀ ਛੇਤੀ ਸਾਰੇ ਡਾਕੂਮੈਂਟ ਬਣਾ ਦਿਆ ਕਰੇ ਜੀ। ਇੰਨਾ ਇੰਨਾ ਲੰਮਾ ਟਾਈਮ, ਸਾਲ ਸਾਲ, ਡੇਢ ਡੇਢ ਸਾਲ ਨਾ ਲਟਕਾਇਆ।
ਤਾਂ ਜੋ ਕਿ ਕੱਚਾ ਬੰਦਾ ਕੰਮ ਨਾ ਕਰ ਸਕੇ, ਬਿਨਾਂ ਪੇਪਰਾਂ ਤੋਂ ਕੰਮ ਨਾ ਕਰੇ।
ਹਾਂਜੀ, ਕੱਚਾ ਬੰਦਾ ਵਧੀਆ ਕੰਮ ਲੱਗ ਸਕੇ ਆ, ਖੇਤਾਂ ਵਿੱਚ ਨਾ ਰਹਿ ਜੇ, ਕਿਉਂਕਿ ਖੇਤਾਂ ਸਿਰ ਤੇ ਇਟਲੀ ਚੱਲਦਾ ਪਿਆ ਬਾਬਾ ਜੀ ਸਾਰਾ।
ਜੇ ਉਹ ਪੇਪਰਾਂ ਦੇ ਕੰਮ ਕਰੇਗਾ, ਮਾਲਕਾਂ ਨੂੰ ਵੀ ਡਰ ਘੱਟ ਹੋਊਗਾ
ਸਾਡੇ ਸਿਰ ਤੇ, ਮੈਂ ਕਹਿੰਦਾ ਇੰਡੀਅਨਾਂ ਦੇ ਸਿਰ ਤੇ, ਜਿਹੜੇ ਆਪਣੇ ਵੀਰ ਆਉਂਦੇ ਨੇ ਸਾਊਥ ਅਫਰੀਕਾ ਤੋਂ, ਉਹਨਾਂ ਦੇ ਸਿਰ ਤੇ ਚੱਲਦਾ ਇਹ ਸਾਰਾ ਇਟਲੀ ਖੇਤੀਬਾੜੀ ਵਾਲਾ ਕੰਮ।
ਜੀ, ਮਜ਼ਦੂਰਾਂ ਦੇ ਸਿਰ ਤੇ।
ਜੇ ਅਸੀਂ ਕਿਤੇ ਛੱਡ ਕੇ ਇਹਨਾਂ ਦੇ ਬਾਬਾ ਜੀ ਪੂਛਾਂ ਚੱਕੀਆਂ ਜਾਣੀਆਂ ਜੀ। ਤੇ ਅਸੀਂ ਇੰਨੀ ਕੁ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਕਿ ਛੇਤੀ ਜਾਣੀ ਸਾਰਿਆਂ ਦੇ ਪਰਮਿਸ ਜਿਹੜੀ ਆਪਣੀ ਪੇਪਰਾਂ ਵਾਲੇ ਕੰਮ ਹੁੰਦੇ ਛੇਤੀ ਨਿਬੇੜ ਦਿਆ ਕਰੇ ਜੀ। ਐਂ ਕੱਲ ਨੂੰ ਵਾਧਾ ਹੋਊਗਾ ਕਿ ਕੱਲ ਨੂੰ ਕਿਸੇ ਹੋਰ ਸਤਨਾਮ ਸਿੰਘ ਦੀ ਬਾਂਹ ਵੱਢੀ ਜਾਵੇ ਜੀ।
ਪਿਛਲੇ ਦਿਨੀ ਜ਼ਿਲ੍ਹਾ ਲਤੀਨਾ ਦੇ ਨਜ਼ਦੀਕ ਪੈਂਦੇ ਇੱਕ ਕਸਬੇ ਵਿੱਚ ਸਤਨਾਮ ਸਿੰਘ ਨਾਮ ਦੀ ਬੇਦਰਦ ਬੇਵਕਤੀ ਮੌਤ ਹੋ ਗਈ ਹੈ, ਜੋ ਕਿ ਇੱਕ ਇੱਕ ਐਕਸੀਡੈਂਟ ਮੰਨਿਆ ਜਾ ਰਿਹਾ ਸੀ, ਪਰ ਜੇ ਉਹ ਮੌਤ ਹੋਈ ਸੀ, ਪਰ ਮਾਲਕ ਦੀ ਬੇਰਹਿਮੀ ਦੇ ਨਾਲ ਉਸ ਨੂੰ ਜਿਹੜੀ ਉਸਦੇ ਜਦੋਂ ਮਸ਼ੀਨ ਦੇ ਵਿੱਚ ਬਾਂਹ ਆਈ ਸੀ, ਉਸ ਨੂੰ ਜਦੋਂ ਐਕਸੀਡੈਂਟ ਹੋਇਆ ਸੀ, ਉਸ ਦਾ ਦੁਰਘਟਨਾ ਹੋਈ ਸੀ, ਉਹ ਨਾਲ ਲੈ ਕੇ ਉਸ ਨੂੰ ਜਿਹੜੇ ਦੁੱਖ ਦੀ ਘੜੀ ਵਿੱਚ ਉਹਦਾ ਸਾਥ ਦੇਣ ਦੀ ਬਜਾਏ ਉਹਨੂੰ ਚੁੱਕ ਕੇ ਉਹਦੇ ਘਰ ਦੇ ਮੂਹਰੇ ਸੁੱਟ ਆਇਆ, ਜਦ ਕਿ ਉਹ ਹਰ ਜਗ੍ਹਾ ਉਹਦੀ ਇਸ ਗੱਲ ਦੀ ਚਰਚਾ ਛਿੜੀ ਹੋਈ ਆ। ਹਰ ਇਟਾਲੀਅਨ ਮੀਡੀਆ ਤੇ ਪੰਜਾਬੀ ਮੀਡੀਆ ਦੇ ਵਿੱਚ ਇਹ ਚਰਚਾ ਹੋ ਰਹੀ ਹੈ ਕਿ ਬੇਰਹਿਮੀ ਜਿਹੜੀ ਮਾਲਕ ਨੇ ਕੀਤੀ ਆ, ਜੇਕਰ ਉਹ ਉਸ ਨੂੰ ਹਸਪਤਾਲ ਲੈ ਜਾਂਦਾ ਤਾਂ ਸ਼ਾਇਦ ਅੱਜ ਸਤਨਾਮ ਸਿੰਘ ਜਿੰਦਾ ਹੁੰਦਾ ਔਰ ਆਪਣੇ ਪਰਿਵਾਰ ਦੇ ਨਾਲ ਇੱਥੇ ਜੋ ਰਹਿ ਰਿਹਾ ਸੀ। ਦੱਸਣਯੋਗ ਹੈ ਕਿ ਉਹ ਆਪਣੀ ਪਤਨੀ ਦੇ ਨਾਲ, ਜੋ ਦੱਸਿਆ ਜਾ ਰਿਹਾ ਹੈ ਸੋਨੀਆ ਨਾਮ ਦੀ ਪਤਨੀ ਦੇ ਨਾਲ, ਇੱਥੇ ਇਟਲੀ ਦੇ ਵਿੱਚ ਇਲੀਗਲ ਤੌਰ ਤੇ ਰਹਿ ਰਿਹਾ ਸੀ ਅਤੇ ਖੇਤਾਂ ਦੇ ਵਿੱਚ ਮਿਹਨਤ ਮਜ਼ਦੂਰੀ ਕਰਕੇ ਪਿੱਛੇ ਇੰਡੀਆ ਆਪਣੇ ਪਰਿਵਾਰ ਦਾ ਤੇ ਇੱਥੇ ਆਪਣਾ ਪੇਟ ਪਾਲ ਰਿਹਾ ਸੀ। ਅੱਜ ਇਟਲੀ ਦੇ ਜ਼ਿਲ੍ਹਾ ਲਤੀਨਾ ਦੇ ਸ਼ਹਿਰ ਦੇ ਵਿੱਚ ਬਹੁਤ ਵੱਡਾ ਇਕੱਠ, ਜਿਹੜਾ ਕਿ ਉਸ ਦੇ ਹੱਕ ਵਿੱਚ CGL, ਜਿਹੜੀ ਕਿ ਇੱਕ ਸੰਸਥਾ ਹੈ ਜਿਹੜੀ ਮਜ਼ਦੂਰਾਂ ਦੇ ਹੱਕ ਦੀ ਆਵਾਜ਼ ਹਮੇਸ਼ਾ ਹੀ ਬੁਲੰਦ ਕਰਦੀ ਆ ਰਹੀ ਆ, ਉਹਨਾਂ ਦੇ ਨੁਮਾਇੰਦਿਆਂ ਵੱਲੋਂ, ਉਹਨਾਂ ਦੇ ਕਾਮਿਆਂ ਵੱਲੋਂ, ਉਹਨਾਂ ਦੇ ਵਰਕਰਾਂ ਦੇ ਵੱਲੋਂ ਪੂਰੀ ਇਟਲੀ ਦੇ ਵਿੱਚ ਸੱਦਾ ਦਿੱਤਾ ਗਿਆ ਸੀ ਕਿ ਇਟਲੀ ਭਰ ਦੇ ਜਿਹੜੇ ਇੰਡੀਅਨ ਅਤੇ ਬਾਕੀ ਕਮਿਊਨਿਟੀ ਦੇ ਲੋਕ ਹਾਜ਼ਰੀ ਭਰ ਕੇ ਅੱਜ ਇੱਕ ਉਸ ਨੂੰ ਸ਼ਰਧਾਂਜਲੀ ਦਈਏ ਅਤੇ ਉਸ ਨੂੰ ਇਨਸਾਫ ਦਿਵਾਉਣ ਲਈ ਇੱਕ ਮੁਜ਼ਾਹਰਾ ਕਰਕੇ ਗੌਰਮੈਂਟ ਦੇ ਕੰਨੀ ਪਹੁੰਚਾਈਏ, ਤਾਂ ਜੋ ਆਉਣ ਵਾਲੇ ਸਮੇਂ ਵਿੱਚ, ਆਉਣ ਵਾਲੇ ਭਵਿੱਖ ਵਿੱਚ ਕਿਸੇ ਦੇ ਨਾਲ ਇੰਨੀ ਬੇਰਹਿਮੀ ਦੀ ਨਾਲ ਮੌਤ ਨਾ ਹੋ ਸਕੇ ਅਤੇ ਹਮੇਸ਼ਾ ਹੀ ਇੱਥੇ ਜੋ ਪੰਜਾਬੀ ਅਤੇ ਬਾਕੀ ਹੋਰ ਕੰਟਰੀਆਂ ਦੇ ਮਜ਼ਦੂਰ ਮਜ਼ਦੂਰੀ ਕਰਕੇ ਆਪਣਾ ਤੇ ਇਸ ਕੰਟਰੀ ਦਾ ਭਲਾ ਮੰਗ ਰਹੇ ਆ ਔਰ ਇਸ ਕੰਟਰੀ ਦੇ ਆਰਥਿਕਤਾ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ, ਹਮੇਸ਼ਾ ਹੀ ਖੁਸ਼ ਤੇ ਆਬਾਦ ਰਹਿਣ। ਕੈਮਰਾਮੈਨ ਪਰਮਜੀਤ ਦੇ ਨਾਲ ਮੈਂ ਗੁਰਸ਼ਰਨ ਸਿੰਘ ਸੋਨੀ, ਰੋਮ, ਇਟਲੀ।
ਲੁਧਿਆਣਾ 'ਚ ਇੱਕ ਲੜਕੀ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਲੜਕੀ ਦੇ ਪਰਿਵਾਰਕ ਮੈਂਬਰਾਂ ਦੀ ਮੰਨੀ ਜਾਵੇ ਤਾਂ ਉਸ ਦਾ 6 ਦਿਨ ਬਾਅਦ ਵਿਆਹ ਰੱਖਿਆ ਹੋਇਆ ਸੀ, ਪਰ ਲੜਕੇ ਵੱਲੋਂ ਵਿਆਹ ਤੋਂ ਇਨਕਾਰ ਕਰਨ ਤੋਂ ਪਰੇਸ਼ਾਨ ਹੋ ਕੇ ਉਹਨਾਂ ਦੀ ਲੜਕੀ ਨੇ ਇਹ ਖੌਫਨਾਕ ਕਦਮ ਚੁੱਕਿਆ ਹੈ। ਉਹਨਾਂ ਦੱਸਿਆ ਕਿ ਲੜਕੀ ਦਾ 1 ਸਾਲ ਤੋਂ ਉਕਤ ਲੜਕੇ ਨਾਲ ਪ੍ਰੇਮ ਸੰਬੰਧ ਚੱਲ ਰਿਹਾ ਸੀ। ਲੜਕੀ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਜਿਸ ਤੇ ਪਰਿਵਾਰ ਵਾਲਿਆਂ ਨੂੰ ਮਨਾਉਣ ਤੋਂ ਬਾਅਦ 10 ਦਿਨ ਪਹਿਲਾਂ ਹੀ ਇਹਨਾਂ ਦੀ ਮੰਗਣੀ ਕਰਵਾ ਕੇ ਵਿਆਹ ਦੀ ਤਾਰੀਖ ਪੱਕੀ ਕੀਤੀ ਗਈ ਸੀ। ਉਧਰ ਥਾਣਾ ਸਰਾਭਾ ਨਗਰ ਦੀ ਪੁਲਿਸ ਨੇ ਮਾਮਲਾ ਦਰਜ ਕਰਕੇ ਡੂੰਘਾਈ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਪਟਿਆਲਾ ਪੁਲਿਸ ਨੇ ਮੋਟਰਸਾਈਕਲ ਚੋਰ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਗਿਰੋਹ ਦੇ 3 ਮੈਂਬਰਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਕੋਲੋਂ 8 ਮੋਟਰਸਾਈਕਲ ਅਤੇ ਇੱਕ ਸਕੂਟੀ ਬਰਾਮਦ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਗ੍ਰਿਫਤਾਰ ਕੀਤੇ ਗਏ ਨੌਜਵਾਨ ਨਸ਼ੇ ਦੇ ਆਦੀ ਹਨ ਅਤੇ ਆਪਣੀ ਨਸ਼ੇ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਪੁਲਿਸ ਨੂੰ ਪੁੱਛਗਿੱਛ ਦੌਰਾਨ ਚੋਰਾਂ ਦੀਆਂ ਹੋਰ ਵਾਰਦਾਤਾਂ ਦੇ ਖੁਲਾਸੇ ਹੋਣ ਦੀ ਵੀ ਉਮੀਦ ਹੈ।
ਮੁਕੇਰੀਆਂ ਦੇ ਪਿੰਡ ਠਾਕੁਰ ਦੁਆਰਾ ਵਿਖੇ ਸੀਆਰਪੀਐਫ ਦੇ ਜਵਾਨ ਕਾਂਸਟੇਬਲ ਮਨੋਜ ਕੁਮਾਰ ਦਾ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਮਨੋਜ ਸੀਆਰਪੀਐਫ ਦੀ 173ਵੀਂ ਬਟਾਲੀਅਨ 'ਚ ਨਾਗਾਲੈਂਡ ਦੇ ਦੀਮਾਪੁਰ ਵਿਖੇ ਤੈਨਾਤ ਸੀ, ਜਿੱਥੇ ਦਿਲ ਦਾ ਦੌਰਾ ਪੈਣ ਕਾਰਨ ਉਸ ਦਾ ਦੇਹਾਂਤ ਹੋ ਗਿਆ। ਅੱਜ ਜਿਵੇਂ ਹੀ ਤਿਰੰਗੇ ਵਿੱਚ ਲਿਪਟੀ ਸੀਆਰਪੀਐਫ ਦੇ ਜਵਾਨ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਤਾਂ ਸਾਰਾ ਮਾਹੌਲ ਗਮਗੀਨ ਹੋ ਗਿਆ। ਜਵਾਨ ਦੇ ਪਰਿਵਾਰਕ ਮੈਂਬਰਾਂ, ਪਿੰਡ ਦੇ ਲੋਕਾਂ ਨੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ। ਇਸ ਮੌਕੇ ਕਪੂਰਥਲਾ ਤੋਂ ਪੁੱਜੀ ਸੀਆਰਪੀਐਫ ਦੇ ਜਵਾਨਾਂ ਦੀ ਟੁਕੜੀ ਵੱਲੋਂ ਸ਼ਸਤਰ ਸਲਾਮੀ ਦੇ ਕੇ ਆਪਣੇ ਸੈਨਿਕ ਨੂੰ ਅੰਤਿਮ ਵਿਦਾਈ ਦਿੱਤੀ ਗਈ।
ਬਹੁਤ ਦੁੱਖ ਲੱਗਿਆ ਇਹ ਖਬਰ ਸੁਣ ਕੇ ਔਰ ਇਹਨਾਂ ਦੀ ਕ੍ਰੀਮੇਸ਼ਨ 'ਤੇ ਮੈਂ ਆਈ ਹਾਂ ਔਰ ਇਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਦੁੱਖ ਦੀ ਘੜੀ ਦੇ ਵਿੱਚ ਖੜ੍ਹੇ ਹਾਂ ਔਰ ਬੜਾ ਹੋਣਹਾਰ ਔਰ ਇਹਨਾਂ ਦੀ ਪ੍ਰਮੋਸ਼ਨ ਵੀ ਹਜੇ 2 ਦਿਨ ਪਹਿਲਾਂ ਹੋਈ। ਆਪਣੀ ਪਤਨੀ ਨਾਲ ਗੱਲ ਕੀਤੀ, ਆਪਣੇ ਪਿਤਾ ਜੀ ਨਾਲ ਗੱਲ ਕੀਤੀ। ਪਤਾ ਨਹੀਂ ਕੀ ਸੁਪਨੇ ਉਹਨਾਂ ਨੇ ਸਜੋਏ ਹੋਏ ਸੀ। ਉਹਨਾਂ ਨੇ ਇੱਥੇ ਆਣ ਕੇ ਘਰ ਫੰਕਸ਼ਨ ਵੀ ਕਰਨਾ ਸੀ, ਪਰ ਇਸ ਤਰ੍ਹਾਂ ਦੀ ਖਬਰ ਸੁਣ ਕੇ, ਉਹਨਾਂ ਦੀ ਡੈਥ ਦੀ ਖਬਰ ਸੁਣ ਕੇ ਸਾਰੇ ਪਿੰਡ ਵਾਸੀਆਂ ਨੂੰ, ਸਾਡੇ ਮੁਕੇਰੀਆਂ ਵਾਸੀਆਂ ਨੂੰ ਬਹੁਤ ਦੁੱਖ ਹੋਇਆ ਹੈ ਸੁਣ ਕੇ ਵੀ ਜਿਹੜਾ ਕਿ ਇਹਨਾਂ ਨੇ ਆਪਣੇ ਘਰ ਵਿੱਚ ਫੰਕਸ਼ਨ ਸੈਲੀਬ੍ਰੇਟ ਕਰਨਾ ਸੀ ਅਤੇ ਜਦੋਂ ਮੌਤ ਦੀ ਖਬਰ ਸੁਣੀ ਤਾਂ ਸਾਰੇ ਇਲਾਕੇ ਦੇ ਵਿੱਚ ਬੜਾ ਸ਼ੋਕ ਮਹਿਸੂਸ ਕੀਤਾ ਲੋਕਾਂ ਨੇ।
ਤੇ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲਈ ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਮੈਨੂੰ ਨੀਲਕਮਲ ਨੂੰ ਦਿਓ ਇਜਾਜ਼ਤ ਤੇ ਆਓ ਜਾਂਦੇ ਜਾਂਦੇ ਇੱਕ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ।